ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਸੋ ਪਹੁੰਚ ਗਏ ਹਾਂ ਜੀ ਮੰਡੀ ਦੇ ਵਿੱਚ ਟਰੈਕਟਰ ਲੈ ਕੇ। ਮੰਡੀ ਦੇ ਵਿੱਚ ਵੀ ਮੀਂਹ ਕਰਕੇ ਹੋਇਆ ਵਾ ਥੋੜ੍ਹਾ ਜਿਹਾ ਔਖਾ ਹੀ ਆ ਕੰਮ। ਤੇ ਦਿਖਾਉਂਦੇ ਆ ਤੁਹਾਨੂੰ ਇੱਥੇ ਮੰਡੀ ਦਾ ਅੱਜ ਮਾਹੌਲ ਜਿੱਦਾਂ ਦਾ ਵੀ ਹੈਗਾ ਏ। ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਰਾਤ ਦਾ ਜਿਹੜਾ ਮੀਂਹ ਮੂੰਹ ਪਿਆ ਵਾ, ਉੱਦਾਂ ਨੀਵੀਂ ਜਗ੍ਹਾ ਦੇ ਵਿੱਚ ਆ ਕੇ ਇਕੱਠਾ ਹੋ ਗਿਆ। ਆ ਗਏ ਜੀ ਟਰੈਕਟਰ। ਤੇ ਤੁਹਾਨੂੰ ਮੰਡੀ ਦਾ ਹਾਲ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਜਾਣੀ ਧੁੱਪ ਨਿਕਲ ਰਹੀ ਹੈ ਹਾਲ, ਮਾਰਨਿੰਗ ਟਾਈਮ, ਆਪਾਂ ਸਾਜਰੇ ਹੀ ਆ ਗਏ। ਮੇਰੇ ਤੋਂ ਪਹਿਲਾਂ ਇੱਕ ਟਰੈਕਟਰ ਮੈਨੂੰ ਲੱਗਦਾ ਆ ਖੜਾ ਵਾ ਬਾਈ ਦਾ, ਕਿਸੇ ਦਾ, ਜਿਹੜੇ ਆੜ੍ਹਤੀ ਕੋਲ ਮੈਂ ਆਉਂਦਾ। ਬਾਕੀ ਲੇਬਰ ਬੈਠੀ ਹਾਲ ਆਰਾਮ ਦੇ ਨਾਲ, ਹੌਲੀ ਹੌਲੀ ਆਪਣਾ ਕਾਇਮ ਹੋਣ ਦੀ ਤਿਆਰੀ ਲੱਗੇ ਹੋਏ ਕਰਨ। ਬਾਕੀ ਲਿਫਟਿੰਗ ਦਾ ਚੱਕਰ ਲੱਗਦਾ ਮੈਨੂੰ ਥੋੜ੍ਹਾ ਜਿਹਾ, ਲਿਫਟਿੰਗ ਦਾ ਹਾਲ ਸਮਾਨ ਇੱਕ ਨਹੀਂ ਪਿਆ ਪੁਆ ਕਾਫੀ ਹੱਦ ਤੱਕ, ਕਾਫੀ ਢੇਰ ਢੂਰ ਜੇ ਲੱਗੇ ਹੋਏ ਆ। ਉਹ ਪਤਾ ਨਹੀਂ ਕਿਆ ਦਿੱਕਤ ਆ, ਮੈਂ ਪੁੱਛੂੰਗਾ ਆੜ੍ਹਤੀ ਨੂੰ ਜਾ ਕੇ ਆਪਣੇ ਨੂੰ। ਬਾਕੀ ਮਾਹੌਲ ਹਲ ਧੂੜ ਧਾੜ ਜੀ ਉੱਡਣ ਨਹੀਂ ਲੱਗੀ ਹੈਗੀ। ਕੱਲ੍ਹ ਐਂ ਹੋ ਗਿਆ ਵੀ ਕੱਲ੍ਹ, ਪਰ ਜਿਹੜੇ ਕੱਲ੍ਹ ਵੱਢ ਹੋਇਆ ਉਹਨੇ ਅੱਜ ਤਾਂ ਆਉਣਾ ਹੀ ਆਉਣਾ ਸੀਗਾ ਕਣਕ ਕੁਣਕ ਨੇ, ਪਰ ਉਹ ਆਈ ਨਹੀਂ ਹੈਗੀ ਹਾਲਾ, ਜਿਵੇਂ ਮੈਂ ਆ ਗਿਆ। ਨਹੀਂ ਤਾਂ ਇਸ ਟਾਈਮ ਨੂੰ ਧੂੜ ਮਿੱਟੀ ਬਹੁਤ ਬੁਰਾ ਹਾਲ ਹੁੰਦਾ। ਪਰ ਹਾਂ, ਕੋ ਫੜਾਂ ਦੇ ਫੜੀਆਂ ਗਿੱਲੀਆਂ, ਫੜਾਂ ਜਿਹੜੀਆਂ ਗਿੱਲੀਆਂ ਹੋਣ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਹੋ ਸਕਦੀ ਹੈ, ਗੱਲ ਤਾਂ ਹੈ। ਲਓ ਜੀ, ਚਾਰੇ ਪਾਸੇ ਭਰਿਆ ਵਾ, ਲਿਫਟਿੰਗ ਦੀ ਦਿੱਕਤ ਹੈਗੀ ਆ ਕੋਈ। ਕਰਦੇ ਆ ਪਤਾ ਬਾਈ ਨੂੰ। ਚਾਰੇ ਪਾਸੇ ਕਣਕ ਕੁਣਕ ਤਾਂ ਉੱਦਾਂ ਸੋਹਣੀ ਹੈਗੀ ਹੈ ਬਾਬੇ ਨਾਨਕ ਦੀ ਦਇਆ ਨਾਲ। ਅੱਗੇ ਬਾਕੀ ਬਾਈ ਤੇ ਪਤਾ ਲੱਗੂ ਸਾਰੀ ਗੱਲ ਕਹਾਣੀ ਦਾ ਇੱਥੇ ਵੀ ਕਿੱਦਾਂ। ਇਹ ਵੀ ਵਿਚਾਰੀ ਥੋੜ੍ਹੀ ਜਿਹੀ ਜਿੱਕਣਾ ਹਵਾ ਜਿਹੀ ਪਈ ਵੀ ਹੁੰਦੀ ਹੈ। ਆਹ ਦਾਣਾ ਕੁਛ ਕਾਇਮ ਲੱਗਦਾ। ਲਓ ਜੀ, ਟਰੈਕਟਰ ਲਾਤਾ ਹੁਣ ਟਿਕਾਣੇ ਲਿਆ ਕੇ ਆਪਾਂ ਨੇ, ਟਾਈਮ ਟਪਾ ਤੇ 2-2.5 ਘੰਟੇ। ਤੇ ਹੁਣ ਬੰਦੇ ਲੱਗੇ ਜੀ ਪੱਖਾ ਲਾਉਣ। ਪੱਖਾ ਲਾ ਕੇ ਫਿਰ ਦੇਖਦੇ ਆ ਅਗਲਾ ਪ੍ਰੋਸੈਸ ਕੀ ਕਰਦੇ ਆ ਹੈਗੇ। ਇਹ ਜਗ੍ਹਾ ਬਣਾਉਣੀ ਔਖੀ ਹੋ ਗਈ ਉਰੇ, ਪਹਿਲਾਂ ਗੱਡੀ ਕਰਕੇ ਥੋੜ੍ਹਾ ਜਿਹਾ ਕੁ ਲੋਡਿੰਗ ਕਰਨੀ ਪੈ ਗਈ ਜੀ।
ਚੱਲ ਪਿਆ ਜੀ ਕੰਮ, ਬੰਦੇ ਲੇਬਰ ਉੱਪਰ ਤਿਆਰ ਬਰ ਤਿਆਰ ਖੜੀ ਹੈ। ਚੱਲ ਬਾਈ ਫੇਕ ਓਏ। ਸਾਡੇ ਆੜਤੀ ਸਾਹਿਬ ਕਹਿੰਦੇ ਤੁਹਾਨੂੰ ਸਕੰਜਵੀ ਪਿਲਾਉਣੀ ਭਾਈ, ਆਏ ਨਹੀਂ ਕਹਿੰਦੇ ਗਰਮੀ ਬਹੁਤ ਹੈ। बढ़िया सा बना देना, ठीक है। मीठा तो मीठा ज़्यादा ना डाल देना, एक में कम।
नहीं, मिठा नहीं, मिठा मिठा नहीं, पानी गिलास होता भाई।
ਨਹੀਂ ਫੇਰ ਠੀਕ ਹੈ। ਮਹਾ ਕਿਤੇ ਕਈ ਵਾਰ ਪਾਉਂਦੇ ਹੁੰਦੇ ਨਾ ਇਹ, ਮੈਨੂੰ ਲੋੜ ਨਹੀਂ ਹੈਗੀ। ਬੇਸ਼ੱਕ ਦੂਏ ਭਾਈਆਂ ਨੂੰ ਪਾ ਵੀ ਤੇ ਕੋਈ ਦਿੱਕਤ ਨਹੀਂ, ਪੁੱਛ ਲੈ ਉਹਨਾਂ ਨੂੰ, ਤੇ ਮੈਨੂੰ ਜ਼ਰੂਰਤ ਨਹੀਂ ਹੈਗੀ। ਲਓ ਜੀ, ਉੱਪਰ ਬੱਦਲ ਵੀ ਆ ਕੇ ਸਰਾਣੇ ਖੜ ਗਿਆ, ਕਹਿੰਦਾ ਵੀ ਮੈਂ ਤੁਹਾਨੂੰ ਭਰਨ ਨਹੀਂ ਦੇਣਾ ਹੈਗਾ। ਲੱਗਦਾ ਮੈਨੂੰ ਵੀ ਪੰਗਾ ਪਊਗਾ ਕੋਈ ਨਾ ਕੋਈ। ਤੇ ਬਾਈ ਵੀ ਖੜਾ, ਮੈਂ ਬਾਈ ਨੂੰ ਪੁੱਛਿਆ ਤਾਂ ਵੀ ਆਹ ਇੰਨਾ ਸਮਾਨ ਪਿਆ, ਕਹਿੰਦੇ ਵੀ ਪ੍ਰਾਈਵੇਟ ਖਰੀਦ ਹੋਈ ਵੀ ਆ, ਵੀ ਹੌਲੀ ਹੌਲੀ ਲੱਗੇ ਹੋਏ ਆ ਢੋਣ ਵਾਸਤੇ। ਤੇ ਦੇਖਦੇ ਆ ਬਾਕੀ ਅੱਗੇ, ਜੇ ਹੋ ਜਵੇ ਕੰਮ ਨਿਕਲ ਦੇ ਦੂੰਗਾ, ਨਹੀਂ ਨਿਕਲ ਨਹੀਂ ਹੁੰਦਾ। ਆ ਇਹਨੂੰ ਟੱਪ ਹੋਊਗਾ ਇੱਧਰ ਨੂੰ। ਆਹ ਲੈ ਜੀ, ਮੌਸਮ ਠੰਡਾ ਕਰਤਾ ਠੇਕੇਦਾਰ ਤੇਰੇ ਵਾਸਤੇ।
ਹਾਂ ਹਾਂ ਹਾਂ, ਦੇਖ ਬੈਠੇ ਆਰਾਮ ਤੇ।
ਹੈਂ, ਮੈਂ ਕਿਹਾ ਪੂਰੀ ਗੱਲ ਤਾਂ ਸਹੀ ਹੈ।
ਗੱਲਬਾਤ ਸਹੀ ਹੈ ਨਾ?
ਬਿਲਕੁਲ ਜੀ, ਪੂਰੀ ਐਨ ਗੱਲਬਾਤ ਸਹੀ ਹੋ ਚਾਹੀਦੀ ਆ, ਬਗੈਰ ਸਹੀ ਤੇ ਥੋੜਾ ਹੋਣਾ ਕੰਮ। ਹੁਣ ਇੱਧਰ ਕਰਨ ਲੱਗੇ ਹਜੋਗ ਚਕਾਈ ਵਾਲਾ।
ये करूँगे, ये पंखा चलाना है।
ਅੱਛਾ, ਪੰਖਾ ਚਲਾਉਣਾ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲੱਗਿਆ ਲੱਗਿਆ ਲੱਗਿਆ।
ਚੱਕ ਦੇ ਫੱਟੇ, ਖਿੱਚ ਲੈ, ਤੇਰੇ ਜ਼ੋਰ ਮਾਰਤਾ ਜ਼ਿਆਦਾ। ਦੇਖੋ ਕਿਹੜੀ ਸਪੀਡ ਕਰ ਲੱਗਿਆ ਵਾ ਇਹ। ਲਓ ਜੀ, ਲੱਗ ਗਿਆ ਢੇਰ ਇੱਧਰ। ਲਓ ਜੀ, ਤਲਾਈ ਸ਼ੁਰੂ ਹੋਣ ਲੱਗੀ ਹੈ ਜੀ।
ये क्या है?
ये वाला बंदूक है ये।
पूरी दुनिया देखेगी, वहां खड़ो चलो। यहाँ से पूरी दुनिया।
हाँ, यहाँ से दिखता है, ये बंदूक चलती है। चलो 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 चलो, काम मत छेड़ो। ਹੌਲੀ ਹੌਲੀ ਦਿਖਾਵਾਂਗੇ ਜੀ ਤੁਹਾਨੂੰ ਹੋਰ ਪ੍ਰੋਗਰੈਸ ਜਿਵੇਂ ਵੀ ਚੱਲਦੀ ਇੱਥੇ ਹੁਣ। आज खाएंगे मछली, हैं?
लोग नहीं खाते हैं।
खाते नहीं मछली? वो बोलता था, कहना मछली खाएंगे, कहना आज।
हाँ?
वो दूसरा बंदा बोलता था मछली खाएंगे, कहना आज। हाँ, ठीक है, आज मछली खाएगा तू, मेरे को पक्का पता है। तुम लोग मछली नहीं खाते, तू मुर्गा खाता है कि बकरा खाता है?
मुर्गा खाता है। बकरा नहीं खाता, हम मुर्गा खाते हैं।
<laughs> मुर्गा, ठीक है, शाबाश।
कंडा बांध दिया ना, कंडा ठीक है ना?
कोई बात नहीं, इतना हो ये वीडियो बनाकर दुनिया में भेज देगा आप लोगों को।
वीडियो बना के क्या करेगा? वायरल होगा, वायरल।
अपना मोबाइल में देख लेना, यूट्यूब में दिख जाएगा आप लोगों को। आप क्या कर, ये फट गया है।
इससे ना मंगाएगा भाई।
मैं बताता हूँ, पहले वीडियो बनाने दो, फिर बताऊंगा आपको लास्ट में। पूछना आपने है, बताऊंगा फिर उस समय में। अभी बता दिया आपको पता नहीं चलेगा, आप मोबाइल में ढूंढोगे तब पता चलेगा। ठीक बा? ओ बस ज्यादा डाल दिया। चल शाबाश, ਖਿੱਚ ਦੋ ਕੰਮ। ਸ਼ਾਮ ਦੇ 6:30 ਵੱਜ ਗਏ ਜੀ। ਚੱਕ ਦੇ ਫੱਟੇ। ਤੇ ਸਵੇਰ ਦਾ ਆਇਆ ਹੋਇਆ ਜੀ। ਉਹਦੇ ਬਾਅਦ ਦੇ ਵਿੱਚ ਇੱਧਰ ਗੈਲ ਨੂੰ ਭੁਨਾਈ ਦਾ ਕੰਮ ਵੀ ਸ਼ੁਰੂ ਹੋ ਗਿਆ। ਕਹਿੰਦੇ ਭਾਫ ਨਾ ਨਿਕਲੇ ਬਾਹਰ, ਦੱਬ ਕੇ ਢੱਕਣ ਲਾ ਦਿਓ, ਉਹ ਗੱਲ ਹੋ ਗਈ। ਤੇ ਉੱਪਰ ਮੌਸਮ ਹੈ ਜਿਹੜਾ ਦੁਪਹਿਰ ਦੇ ਵਿੱਚ ਸਾਫ਼ ਹੋ ਗਿਆ, ਪਹਿਲਾਂ ਬਹੁਤ ਦੱਸਿਆ ਵਾ ਸੀ, ਹੁਣ ਇੱਧਰ ਜਿਹਦੇ ਬੱਦਲ ਜਿਹਾ ਫੇਰ ਆਉਣ ਲੱਗ ਗਿਆ। ਅੱਜ ਦਿਨ ਦੇ ਵਿੱਚ ਨੂੰ ਤਿੰਨ ਚਾਰ ਪ੍ਰੋਸੈਸ ਹੋ ਲਏ, ਕਦੇ ਕਹਿਣ ਲੱਗੇ ਮੀਂਹ ਲੱਗਿਆ ਪੈਣ, ਕਦੇ ਕੁਛ ਕਦੇ ਕੁਛ। ਹੈ क्या हुआ है? बढ़िया बढ़िया बाल दिखा रहे हो, हैं? अभी तो नहाए धोए नहीं, बड़े अच्छे दिखते हो ऐसे तो आप लोग, हैं? <laughs> ਮਸਤ ਮੌਲਾ ਬਈ ਬੰਦੇ ਸਾਰੇ ਮਿਹਨਤ ਕਰਦੇ। ਦੇਖੋ ਨਵੀਂ ਜਵਾਨੀ ਹੈ। बिहार से हो आप? बिहार से?
नेपाल।
नेपाल से तो मेरी यारी लगती है। नेपाल बिहार के साथ वाले ही काठमांडू से कहाँ से हो?
हाँ, काठमांडू का 12 घंटा लगता है।
अच्छा, ठीक है ठीक है ठीक है ठीक है ठीक है ठीक है। हमारे पास 12 लोग रह रहा है वहाँ हमारी मोटर पे। हाँ, नेपाल से है जो। आप तो विदेश में आए हुए हो, विदेश में आए हो, देश में नहीं है, विदेश में हो आप तो। <laughs> ਠੀਕ ਹੈ। ਇਹਨਾਂ ਦੇ ਪਾਸਪੋਰਟ ਵੀ ਪ੍ਰਧਾਨ ਚੈੱਕ ਚੁੱਕ ਕਰੇ ਤੇ ਕਿ ਨਹੀਂ? ਇਹ ਕਹਿੰਦੇ ਨੇਪਾਲ ਨਪੂਲ ਤੇ ਆਏ ਹੋਏ ਆ ਇਹ।
ਨੇਪਾਲ ਦਾ ਕੋਈ ਪਾਸਪੋਰਟ ਨਹੀਂ ਇਹਨਾਂ ਕੋਲ।
ਹੈਂ?
ਪਾਸਪੋਰਟ ਕੋਈ ਨਹੀਂ ਨੇਪਾਲੀਆਂ ਕੋਲ।
ਇਹਨਾਂ ਕੋਲ ਪਾਸਪੋਰਟ ਹੈ ਨਹੀਂ ਹੈ?
ਨਾ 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 ਨਾ, ਪਾਸਪੋਰਟ ਕੋਈ ਨਹੀਂ ਇਹਨਾਂ ਕੋਲ।
ਇਹ ਵਿਦੇਸ਼ ਵਿੱਚ ਫਿਰਦੇ ਆ, ਦੇਖ ਲਓ ਕਮਾਉਂਦੇ।
ਇੱਥੇ ਮੰਡੀ ਸਾਰੇ ਅੱਧੇ ਨੇਪਾਲੀ ਵੀ ਮੰਡੀ 'ਚ।
ਅੱਛਾ,
ਹਾਂ, ਕਿਸੇ ਕੋਲ ਪਾਸਪੋਰਟ ਨਹੀਂ ਹੈਗਾ, ਬਿਨਾਂ ਪਾਸਪੋਰਟ ਦੇ ਫਿਰਦੇ ਆ।
ਠੀਕ ਹੈ, ਠੀਕ।
ਦੋ ਨੰਬਰ 'ਚ ਆਉਂਦੇ ਇੰਡੀਆ ਇਹ।
ਕਿੰਨੀ ਦੋ ਨੰਬਰ ਜਿਹੜੀ ਆਏ ਹੋਏ ਨਾ।
ਹਾਂ ਹਾਂ, ਸਾਰੇ ਪੈਸੇ ਇੰਡੀਆ ਦੇ ਕਮਾ ਕੇ ਲੈ ਜਾਂਦੇ ਆ।
हाँ, ये 60 रुपया का 100 रुपया बनता है उधर? कितना बनता है? 60 का 100 बन जाता है। हाँ, बढ़िया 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 कमाई कर रहे हो। अभी किधर चल पड़े आप? चाय पियेंगे भी?
नहीं पिएंगे, बोरा लाने के।
अच्छा, बोरा लाने के लिए गए।
ਇਕੱਠੇ ਚੱਕ ਲਿਆ 200 ਬੋਰੀ 100।
ਲਓ ਜੀ, ਸਾਰਾ ਕੰਮ ਨਿਬੇੜ ਕੇ ਘਰਾਂ ਪਹੁੰਚ ਗਿਆ ਹੁਣ। ਵਾਹਿਗੁਰੂ ਭਲਾ ਕਰੇ। ਟੌਮੀ ਦੀ ਰੋਟੀ ਪਈ ਆ ਹਾਲ।
ਮੈਂ ਕੁਛ ਨਹੀਂ, ਕਣਕ ਵੱਢ ਕੇ ਅੱਜ ਵੇਚ ਆਏ ਬਾਈ, ਹਜੇ ਪਹੁੰਚੀ ਹੈ ਘਰ, ਪਤਾ ਲੱਗੂਗਾ ਝਾੜ ਝੂੜ ਕਿੰਨਾ ਆਇਆ।
ਹਾਂ, ਕਿਆ ਕਰਦਾ? ਕਿੱਧਰ ਗਿਆ ਟੱਬਰ, ਕਿੱਥੇ ਚਲੇ ਗਿਆ?
ਸੈਰ ਕਰਨ ਗਏ ਹੋਏ।
ਮਾਂ ਜਾਤਾ ਫੋਨ ਕਰੀਏ, ਲੈ ਕੇ ਆਈ ਕੁਛ ਖਾਣ ਨੂੰ, ਲੈ ਕੇ ਆਈ ਕੁਛ ਖਾਣ ਨੂੰ।
ਮੈਂ ਤੁਹਾਨੂੰ 5 ਮਿੰਟ ਤੱਕ ਕਰਦਾ, 5 ਮਿੰਟ ਤੱਕ।
ਕੇਲੇ ਕੂਲੇ ਜੇ ਲਿਆਉਂਦੇ ਨੂੰ। ਅੰਬ ਤਾਂ ਨਹੀਂ ਪਹਿਲਾਂ ਆਏ ਆਪਣੇ ਘਰਾਂ ਹਾਲ?
ਨਹੀਂ, ਅੰਬ ਫਸਟ ਟਾਈਮ ਉਹ ਕਹਿੰਦੇ ਹੁੰਦੇ ਪਰ ਜੇਠੇ ਦੇ ਆਓ, ਜੇਠੇ ਜਵਾਕਾਂ ਨੂੰ ਜੇਠਾ ਫਰੂਟ।
ਅੰਬ ਹੈਗਾ ਅੰਬ?
ਪਰ ਹੁਣ ਜੇਠਾ ਹੈਗਾ, ਹੁਣ ਪੇਠਾ ਹੈ, ਪਤਾ ਨਹੀਂ ਕਿਆ।
ਖੋਲ ਇਹਨੂੰ,
ਅੰਬ ਲੱਗੇ।
ਖੋਲ ਇਹਨੂੰ। ਹਾਂ,
ਵਾਹ, ਹੁਣ ਆਇਆ।
ਇੱਕ ਤੈਂ ਖਾਣਾ ਪਹਿਲਾਂ, ਇੱਕ ਮੈਂ ਖਾਣਾ,
ਕਿਆ?
ਫਿਰ ਇੱਕ ਤੇਰੀ ਮੰਮੀ ਨੇ ਖਾਣਾ।
ਇੱਕ ਮੰਮੀ ਨੇ ਖਾਣਾ, ਇੱਕ ਸੰਦੀਪ ਨੇ ਖਾਣਾ, ਮੇਰੇ ਜੋਗਾ ਤਾਂ ਰੈਡੀ ਨਹੀਂ। ਅੰਬਾ ਮੈਨੂੰ ਇੰਨੇ ਖਿਲਾ ਦੇ, ਜੇ ਜੈਸਮੀਨ ਹੁੰਦੀ ਉਹ ਵੀ ਜੇਠੀ ਉਹਦੀ ਸਮਝ ਲੈ।
ਵਾਹ,
ਇੰਨੇ ਕੇ ਪੀਸ ਆ ਤੋ ਆਉਣਾ ਪੁੱਤ ਪਹਿਲਾਂ ਇਹ ਆ ਜਾਣ ਦੇ ਉਹਨਾਂ ਨੂੰ, ਪਤਾ ਨਹੀਂ ਹੁਣ ਕਿੱਥੇ ਕੁ ਤੱਕ ਘੁੰਮ ਕੇ ਆਉਣਾ, ਉਹਨਾਂ ਨੂੰ ਘੁੰਮਣ ਗਏ ਹੋਣੇ।
ਇਹ ਤਾਂ ਮੈਂ ਪਹਿਲਾਂ ਖਾਊਂਗਾ ਸਭ ਤੇ।
197 ਕੱਟਾ ਹੋ ਗਿਆ, 1.5 ਕੁਇੰਟਲ ਘੱਟ ਪੂਰਾ 100 ਕੁਇੰਟਲ ਸਮਝ ਲਾ। ਹੁਣ ਉਹਦੇ ਵਿੱਚ ਤੇ ਆਪਾਂ ਨੇ ਘਰਾਂ ਕੱਟੇ ਕੁੱਟੇ ਜੇ ਲਾਤੇ ਕੁਛ,
ਹਾਂ,
ਜਾਣੀ ਉਹੀ 20 ਦੀ ਔਸਤ ਹੈਗੀ ਹੈ ਸਮਝ ਲਾ।
ਤਾਂ ਬਹੁਤ ਆ ਜੀ, ਬਹੁਤ ਬਹੁਤ।
ਬਾਕੀ ਰੱਜਣਾ ਤਾਂ ਹੈ ਨਹੀਂ।
ਇਹ ਤਾਂ ਹੈ, ਚਲੋ।
ਆ ਤਾਂ ਸਬਰ ਦਾ ਪਿੱਛੇ ਵੀ ਤਾਂ ਜਦ 7-7 ਕੁਆਂਟਲ ਦੀ
ਆਏ ਤਾਂ ਇੱਕ ਸਾਲ ਆਪਣੀ 25 25 ਵੀ ਨਿਕਲੀ ਹੈ।
ਆਏ ਤਾਂ 7-7 ਵੀ ਨਿਕਲੀ ਹੈ।
ਜਦ ਹਾਂ, 7 7 ਵੀ ਨਿਕਲੀ ਹੈ।
ਜ਼ਿਆਦਾ ਬਿਮਾਰੀ ਜੀ ਨੇ ਕਿ ਕਹਿਰ ਪਾਇਆ ਤਾਂ ਜ਼ਿਆਦਾ 7-7 ਕੁਆਂਟਲ ਵੀ ਨਿਕਲੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਜੀ, ਅੱਜ ਜਾਣੀ ਧੂੜ ਮਿੱਟੀ ਜੀ ਖਾਸੀ ਬੜੀ ਹੋਈ ਅੰਦਰ। ਸਬਜ਼ੀ ਕਿਆ ਬਣਾਈ ਹੈ?
ਸਬਜ਼ੀ ਸਪੈਸ਼ਲ ਡਿਸ਼ ਹੈ ਉਹ।
ਸਪੈਸ਼ਲ।
ਹਾਂ, ਉਹ ਵੀਡੀਓ 'ਚ ਪਤਾ ਲੱਗੂਗਾ।
ਉਹ ਵੀਡੀਓ 'ਚ ਪਤਾ ਲੱਗੂਗਾ। ਚਲੋ।
ਹਾਂ, ਆ ਗਈ ਜੀ, ਸੈਰ ਕਰਕੇ ਥੱਕ ਗਈਆਂ ਜ਼ਿਆਦਾ। ਆ ਚੱਕੋ ਤੁਹਾਡੇ ਫਰੂਟ ਫਰਾਟ, ਖਾਓ ਪੀਓ ਕਰੋ ਆਨੰਦ।
ਕਿਹਾ ਤਾਂ ਜਲੇਬੀਆਂ ਸੀ। ਸਤਿ ਸ੍ਰੀ ਅਕਾਲ ਜੀ।
ਕਿਹਨੂੰ ਕਹਿੰਦੇ ਜਲੇਬੀਆਂ
ਤੁਹਾਨੂੰ ਕਿਹਾ ਤਾਂ ਪੁੱਛੋ ਫੋਨ ਤੇ, ਬਰੀਕ ਬਰੀਕ ਜਲੇਬੀਆਂ ਲਿਆਇਓ।
ਕਰ?
ਉਹ ਸੁਣਿਆ ਨਹੀਂ, ਜਲੇਬੀਆਂ ਨਹੀਂ ਸੁਣਿਆ ਬਈ।
ਨਹੀਂ ਕਿਹਾ ਵੀ ਕਿ ਕਿਹਾ ਹੀ ਨਹੀਂ ਹੈ, ਮਤਲਬ ਹੀ ਨਹੀਂ।
ਕਿਹਾ ਤਾਂ ਕਿਹਾ ਹੈਗਾ ਤਾਂ ਸੁਣਿਆ ਨਹੀਂ।
ਤੁਸੀਂ ਨਾ ਆਵਾਜ਼ ਉੱਤੇ ਤੁਹਾਨੂੰ ਮੈਂ ਕਿਹਾ ਨਾ, ਤੁਹਾਡੀ ਆਵਾਜ਼ ਸਾਨੂੰ ਕਲੀਅਰ ਨਹੀਂ ਸੁਣਦੀ, ਸਾਡੀ ਵੀ ਨੀ ਤੁਹਾਨੂੰ ਸੁਣੀ ਹੋਣੀ ਫਿਰ।
ਤੁਸੀਂ ਕਿਹਾ ਕੋਈ ਚੀਜ਼ ਲਿਆਇਓ ਖਾਣ ਨੂੰ।
ਉਹਨੂੰ ਰੀਤ ਨੂੰ ਦੇਖਿਆ, ਰੀਤ ਦਾ ਫੜ ਲਿਖਿਆ
ਹਮਾ
thank you, ਬਹੁਤ ਬਹੁਤ ਧੰਨਵਾਦ।
ਹੂੰ
ਵੈਸੇ ਵਧੀਆ ਗੱਲ ਆ, ਫਰੂਟ ਲਿਆਏ।
ਫਰੂਟ ਲਾਉਣ ਜਲੇਬੀ।
ਵੈਸੇ ਅਸੀਂ ਵੀ ਘਰੇ ਬਣਾਇਆ, ਬਹੁਤ ਵਧੀਆ ਚੀਜ਼ ਬਣਾਈ ਅੱਜ, ਖਾ ਕੇ ਦੱਸਿਓ ਤੁਸੀਂ।
ਨਹੀਂ ਜਲੇਬੀ ਲੈ
ਉਹ ਬਲੌਗ ਚ ਅਗਲੇ ਚ ਪਤਾ ਲੱਗੂਗਾ ਇੱਧਰ।
ਜਲੇਬੀਆਂ ਕੱਲ ਘਲਾਉਣ ਤੇ ਵੀਰ ਜੀ ਨੇ ਚਮਕੌਰ ਜਾਣਾ ਹੀ ਹੈ, ਲਿਆ ਦੇਣੀ।
ਨਹੀਂ
ਤੇ ਸਮੋਸਾ ਵੀ।
ਕਿਆ
ਸਮੋਸਿਆਂ।
ਨਹੀਂ ਤੇ ਤੈਨੂੰ ਜਲੇਬੀਆਂ, ਤੈਨੂੰ ਸ਼ੂਗਰ ਸਾਰੇ ਟੱਬਰ ਨੂੰ ਹੋਣੇ ਵਾਲੀ ਹੋਈ ਵੀ ਜਲੇਬੀਆਂ ਦੇ ਚੱਕਰ 'ਚ ਵੀ ਆ।
ਨਹੀਂ ਨਹੀਂ, ਉਹ ਨਹੀਂ ਮੈਂ ਕਹਿੰਦੀ, ਮੈਨੂੰ ਨਾ ਕੈੜੀਆਂ ਕੈੜੀਆਂ ਜਿਹੀਆਂ ਜਲੇਬੀਆਂ ਜਿਹੀਆਂ ਸਵਾਦ ਲੱਗਦੀਆਂ ਛੋਟੇ ਛੋਟੇ, ਜਿਹੜੀਆਂ ਤੁਸੀਂ ਜ਼ਿਆਦਾ
ਬਣਾ ਕੇ ਖਿਲਾ ਦਿੰਦੇ ਆ ਕੱਲ੍ਹ ਕੋਲੋਂ।
ਹਾਂ,
ਨਾ ਪਹਾੜ 'ਚ ਬਣਾਈਆਂ ਸੀ, ਕੈੜੀਆਂ ਕੈੜੀਆਂ ਕੁਰਕਰੀਆਂ ਕੁਰਕਰੀਆਂ।
ਜਿਹੜਾ ਸਮਾਨ ਤਾਂ ਜਲੇਬੀਆਂ ਵਾਲਾ ਗੱਡੀ 'ਚੋਂ ਕੱਢ ਲਿਆ ਕਿਤੇ ਕਿ ਨਹੀਂ? ਉਹ
ਗੱਡੀ 'ਚ ਹੁਣ ਮੈਨੂੰ ਤਾਂ ਪਤਾ ਨਹੀਂ ਕਿਹੜੀ ਗੱਡੀ 'ਚ ਰੱਖਿਆ ਪਤਾ ਆਪਣੇ ਵਾਲੇ 'ਚ ਨਹੀਂ
ਆਪਣੀ ਬੜੀ ਗੱਡੀ ਦੇ ਵਿੱਚ ਹੀ ਰੱਖਿਆ ਵਾ, ਲਿਫਾਫੇ ਦੇ ਵਿੱਚ। ਮੈਂ
ਪਤਾ ਨਹੀਂ।
ਬਸ ਫਿਰ ਹੁਣ ਤੁਸੀਂ ਕੱਲ੍ਹ ਨੂੰ ਬਣਾ ਕੇ ਖਿਲਾਉਂਗੇ?
ਕੱਲ੍ਹ ਨੂੰ ਤਾਂ ਨਹੀਂ ਕਹਿ ਸਕਦਾ, ਕੱਲ੍ਹ ਨੂੰ ਕੰਮ ਹੈਗਾ ਸੰਡੇ ਕੱਲ੍ਹ ਨੂੰ, ਹਨਾ?
ਹਾਂ
ਕੱਲ੍ਹ ਨੂੰ ਦੇਖਦੇ ਆ।
ਰੋਜ਼ ਖਾਣ ਡੰਡੇ।
ਰੀਤ,
ਕਹਿੰਦੀ ਰੋਜ਼ ਕਹਿੰਦਾ ਰੋਜ਼ ਖਾਓ ਡੰਡੇ।
ਅੱਜ ਤਾਂ ਪੱਕਾ ਕੇਲਾ ਨੇ ਇੱਧਰ ਸਿਰ ਤਾਂ ਵੱਢ ਕੇ ਗਾਹਾਂ ਵਾਲੇ ਪਰ ਦਿੰਦੀ ਆ, ਵੱਢੀ ਜਾਂਦੀ ਆ।
ਇਹਦੇ ਵਾਸਤੇ ਹੁਣ ਕਿਹੜੀ ਚੀਜ਼ ਲੈ ਕੇ ਆਈ?
ਆ ਲਿਫਾਫਾ ਥੱਲੇ ਗਿਰਦਾ ਆ। ਸੁਖਬੀਰ, ਕਰਨ ਨੇ ਵੀ ਖਾ ਲਿਆ ਮਾੜਾ ਜਿਹਾ ਅੰਬ, ਮੈਂ ਵੀ ਖਾ ਲਿਆ ਥੋੜਾ ਜਿਹਾ, ਤੂੰ ਵੀ ਖਾ ਲਿਆ।
ਸਾਰੇ ਜੱਟੇ ਜੱਟੇ।
ਹੁਣ ਜੇਠਿਆਂ ਨੂੰ ਪਹਿਲਾ ਫਲ ਆ ਗਿਆ ਆ। ਸੰਦੀਪ ਤੇ ਚੱਲ ਤੂੰ ਵੀ ਖਾ ਲੈ, ਚੱਲ ਕੋਈ ਗੱਲ ਨਹੀਂ, ਚੱਲ ਖਾ ਲੈ ਤੂੰ ਵੀ ਖਾ ਲੈ।
ਮੈਂ ਵੀ ਜੇਠੀ ਹੋ ਆ, ਆ ਵੀ ਜੇਠੀ ਹੋ ਆ, ਸਾਰੇ ਖਾਣਗੇ। ਵੀ ਕਿਸੇ ਕਿ ਤਾਂ ਹੀ ਖਾਣਾ ਪਰ
ਚਲ ਕੋਈ ਨਾ,
ਤੂੰ ਜੇਠੀ ਘੱਟ ਪੇਠੀ ਜ਼ਿਆਦਾ।
ਹੁਣ ਬਿਨਾਂ ਮਤਲਬ ਤੇ ਪੰਗੇ ਲੈ ਜਾ ਰਹੇ ਆ।
ਨਹੀਂ,
ਵਿੱਕੀ ਨਹੀਂ ਖਾਊਗਾ।
ਇਹ ਖਾਈ ਸਕਦੇ ਜੇਠੀ ਨਹੀਂ ਨਾ।
ਬਾਅਦ ਵਿੱਚ ਖਾਊਗਾ। ਹੁਣ ਆਈ ਆਈ ਜਾਣੇ ਆ, ਟੈਨਸ਼ਨ ਨਾ ਲਓ। ਮੈਂ ਕੋਈ ਪੇਟੀ ਪੂਟੀ ਚੱਕ ਕੇ ਲਿਆ ਕੇ ਦੇ ਦੇਣੀ ਤੈਨੂੰ ਖਾਣ ਨੂੰ।
ਬਸ ਬਸ, ਭਾਈ ਦਾ ਨਾਂ ਲੈਤਾ, ਹੁਣ ਪੇਟੀ ਆ ਜਾਣੀ ਹੈ, ਭਾਈ ਨੂੰ ਦੇਣਾ ਨਹੀਂ ਨਾ ਇਹਨਾਂ ਨੇ, ਤਾਂ ਕਰਕੇ।
ਬਸ ਪਾਪਾ, thank you, thank you, thank you ਬੇਟੀ।
ਜੈਸਮੀਨ
ਜਾਸਮੀਨ ਨਾਨਕੇ।
ਨਾਨਕੇ ਫਿਰ ਆਈਓ ਨਹੀਂ ਹੈਗੀ ਉਹ।
ਨਾਨਕੇ ਦਾ ਤੁਹਾਨੂੰ ਦੱਸਿਆ ਤਾਂ ਹੈਗਾ ਤਾਂ ਉਹਨੇ ਵੀ ਜਾਣਾ।
ਉਹਨੇ ਮੈਨੂੰ ਕਹਿੰਦਾ ਵੀ ਨਾਨਕਿਆਂ ਨੂੰ ਜਾਣਾ, ਮੈਂ ਜਾਣ ਦਾ, ਮੈਂ ਰਹਿਣ ਦਾ ਤਾਂ ਨਹੀਂ ਤਾਂ ਦੱਸਿਆ ਮੈਨੂੰ।
ਉਹ ਹੋਰ ਰਹਿਣਾ ਵੀ, ਮੈਂ ਕਿਹਾ ਚੱਲ ਕੋਈ ਨਾ ਕੱਲ ਨੂੰ ਆ ਜੀ।
ਕਿਆ?
ਫਿਰ ਉਹੀ ਫਿਰ ਇਹਦਾ ਮਤਲਬ ਮਾੜੀ ਜਿਹੀ ਪਰਮਿਸ਼ਨ ਮੇਰੇ ਤੋਂ ਲੈ, ਜਵਾਬ ਦਿੰਦਾ ਚੰਗੀ ਗਲਤੀ।
ਗਈ ਕਰਦੀ ਉਹ ਜਦ ਤੇ ਬਾਅਦ ਵੀ ਗਈ ਆ, ਉਹ ਗਈ ਆ 2:30 ਵਜੇ।
ਤੇ ਡੈਡੀ, ਆਪਾਂ ਨਹੀਂ। ਆਪਾ ਆ ਕੇ ਚੀਜ਼ਾਂ ਤੁਸੀਂ ਲੈ ਕੇ ਚੁੱਪ ਹੋ।
ਮੈਂਗੋ
क्या
ਪੀਂਬੂ ਨਹੀਂ ਪੁੱਤ,
ਆ, ਮੈਂਗੋ।
काय
ਉਹ ਲਕਾਟ ਹੈ ਜੇ ਯਾਰ, ਛੋਟੇ ਛੋਟੇ ਇਹਦੇ ਉਹਨੂੰ ਪੀਂਬੂ ਕਹੀ ਜਾਂਦੇ ਆ, ਇਹਨੂੰ ਵੀ ਐਡੇ ਐਡੇ ਪੀਂਬੂ ਆ ਗਏ। ਇਹ ਮੈਂਗੋ ਪੁੱਤ,
मैंगो काय
ਕਿਆ ਹੈ ਇਹ?
ਮੈਂਗੋ
ਮੈਂਗੋ, ਮੈਂਗੋ।
टिंगू
ਕਿਆ
ਮੈਂਗੋ।
ਮੈਂਗੋ।
ਨਹੀਂ, ਇੱਧਰ ਮੂੰਹ ਕਰ ਬੱਚੇ।
ਮੇਰੇ ਤੇ ਵੀ ਮੈਂਗੋ ਹੀ ਨਿਕਲਣ ਲੱਗੇ, ਟਿੰਗੂ ਪਿੰਗੂ।
ਕਰ ਤੂੰ ਦੱਸ।
ਅੰਬ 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 ਅੰਬ।
ਨਹੀਂ ਕਰ, ਤੂੰ ਦੱਸ, ਦੇਖੀ ਤੇਰੀ ਗੱਲ ਪੜੂਗੀ ਉਹ।
ਇਹਦਾ ਨਾਮ ਆ ਅੰਬ, ਬੋਲ ਅੰਬ। ਖੜਾ ਤਾਂ ਤੂੰ ਸਭ
ਦੇਖ, ਉਹ ਤਾਂ ਆਪਾਂ ਨੇ ਆਪਣੀ ਇਹਨੂੰ ਕਹਿੰਦੇ ਬਹੁਤ
ਇਹਨੇ ਤਾਂ ਮੈਂ ਕਹਿੰਦਾ ਪਹਿਲੀ ਵਾਰ ਖਾਣਾ ਜ਼ਿੰਦਗੀ 'ਚ ਹੈ ਨਾ।
ਹਾਂ
ਇਹਨੇ ਸੋਝੀ ਚ ਹੁਣ ਪਹਿਲੀ ਵਾਰ ਖਾਣਾ।
ਕੁਛ ਆ ਜੀ। ਇਹਨੂੰ ਅੰਬ ਚਾਹੇ ਇਹਨੂੰ ਮੈਂਗੋ,
ਛੋਟੀ ਹੁੰਦੀ ਨੇ ਤਾਂ ਬਥੇਰੀਆਂ ਚੂਸੀ ਵੀ ਪਹਾੜ ਤੋਂ ਲਿਆਏ।
ਹਾਂ,
ਪਰ ਆਪਣੀ ਪੰਜਾਬੀ ਭਾਸ਼ਾ ਨਹੀਂ ਭੁੱਲਣੀ ਚਾਹੀਦੀ ਬੰਦੇ ਨੂੰ।
ਅੰਬ
ਇਹ ਹੈਗਾ ਬੱਚੇ ਅੰਬ, ਆੜਾ ਅੰਬ।
ਹੁਣ ਖਾਂਦਾ ਮੈਂ ਤੈਨੂੰ ਤਾਂ ਗੱਲ ਸੁਣ, ਇੱਧਰ ਇੱਧਰ ਮੂੰਹ ਕਰਕੇ
ਮੈਨੂੰ ਕਿਥਾ ਦੇ ਕਹਿੰਗੇ ਪੰਗ ਪੰਗ ਇੱਧਰ ਨੂੰ ਮੂੰਹ।
ਉਧਰ ਮੂੰਹ ਕਰ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ।
ਮੈਨੂੰ ਕਥਾ ਦੇ ਕਾਏ ਪੁੱਤ ਇਹ ਆ ਕਾਏ? ਨਿੰਬੂ ਨਹੀਂ, ਅੰਬ।
ਅੰਬ।
ਕਿਆ ਅੰਬ ਤੇਰੇ ਕਾਏ ਕਾਏ ਹੈ ਕਰਨਾ ਨਾ ਅੰਬ।
ਬੋਲੀ ਹੁਣ ਤਾਂ ਖਾਂ ਹੁਣੇ ਖਾਂਗ ਤੈਨੂੰ। ਬੋਲ ਅੰਬ, ਬੋਲ ਅੰਬ।
ਪਰ ਚੱਲਣ ਪੁੱਛੀ ਕਿਆ ਹੈ, ਕਿਆ ਹੈ? ਇਹ ਤਾਂ ਆਪਣੀ ਜਗ੍ਹਾ ਹੀ ਅੜ ਗਈ ਬਸ।
ਇਹਦਾ ਪਤਾ ਨਹੀਂ
ਹਲੋ ਹੋ ਗਿਆ।
ਮੈਂ ਅੰਬ
ਆ ਕਿਆ ਚੀਜ਼ ਆ ਰੀਤ, ਆਹ ਕਿਆ ਹੈ?
ਨਿੰਬੂ।
ਆਹ
ਕਿੱਦਾਂ?
ਇਹ ਤਾਂ ਬਹੁਤ ਵਾਰ ਖਾ ਲਿਆ।
ਇਹਦਾ ਬਹੁਤ ਪਤਾ
ਆਹ ਅੰਬ ਅੰਬ।
ਅੰਬ ਕਿਆ ਹੈ ਇਹ? ਹਾਂ, ਵੈਰੀ ਗੁੱਡ। ਕਿਆ ਹੈ? ਅੰਬ। ਅੰਬ ਕਾਏ ਅੰਬ।
ਰੀਤ, ਕਿਆ ਹੈ?
ਕਿਆ
ਹੁਣ ਮਸਤ ਗਈ।
ਸ਼ੁਭ ਨੇ ਤੁਹਾਨੂੰ ਨਾਮ ਦੱਸਾਂ ਕਰਕੇ ਚਾਰ ਗੇਮ ਨਾਮ ਆ। ਇੱਕ ਤਾਂ ਬੂਬ ਹੋ ਗਿਆ, ਇੱਕ ਤਾਂ
ਹਾਂ,
ਇੱਕ ਚੁੱਪ ਹੋ ਗਿਆ।
ਅੰਬ ਹੋ ਗਿਆ ਅੰਬ।
ਅੰਬ ਵੀ ਕਹਿੰਦੇ ਤੈਨੂੰ, ਪੋਪੜ ਵੀ ਕਹਿੰਦੇ ਤੇ ਪੋਪੜ ਵੀ।
ਪਤਾ ਮੈਂ ਕਰਨ ਪਹਿਲਾਂ ਖਾਂਦਾ ਨਹੀਂ ਤਾਂ ਹੁੰਦਾ ਅੰਬੀਆਂ ਦੀਆਂ, ਬਹੁਤ ਔਖਾ ਖਾਣ ਲਾਇਆ
ਤੰਗੇ ਉਹ ਮਿੱਟੀ ਬੜੀ
ਹੁਣ ਛੱਡਦਾ ਨਹੀਂ।
ਹੁਣ ਜ਼ਿਆਦਾ ਨਹੀਂ ਹੈ।
ਆ ਜਾਓ, ਕਿਹੜਾ ਆਉਂਦਾ ਹੁਣ?
ਹੁਣ ਤਾਂ ਇਹਨੇ ਇੱਕ ਖਾ ਕੇ ਦੂਆ ਲਾ ਚੱਕ ਲਿਆ ਤਾਂ ਮੈਂ ਪੁੱਤ ਹਜੇ ਗਰਮ ਹੈ ਇਹ, ਸਹੀ ਨਹੀਂ ਹੈਗੇ।
ਹਾਂ,
ਮੈਂ ਕਿਹਾ
ਨਾਲੇ
ਪੋਟੀਆਂ ਟੱਟੀਆਂ ਲੱਗ
ਥੋੜਾ ਜਿਹਾ ਦੇ
ਟੀਕੇ ਬਹੁਤ ਖਰਾਬ ਹੋਏ ਆ।
ਜਾਂਦੀਆਂ, ਟੱਟੀਆਂ।
ਦਿਓ, ਬਾਕੀ ਸਾਰੇ ਤੁਸੀਂ ਚੁੱਕਿਓ।
ਓਕੇ,
ਚੱਲ ਪੁੱਤ, ਖਾ ਲੂ, ਖਾ ਲੂ, ਕੋਈ ਖਰਾਬ ਕਰੂਗਾ।
ਸ਼ੁਭ ਆ ਗਿਆ ਏ ਨਿੰਬੂ।
ਸੋ ਮੇਰਾ ਕਸ਼ਹਿਰਾ ਦੇਖਿਆ ਕਿੱਥੇ? ਮੈਂ ਨਾ ਇਸ਼ਨਾਨ ਕਰਨੇ ਦੇ ਮਾੜੇ ਜਿਹੇ, ਪਰ ਉਹਨਾਂ ਟਾਈਮ 'ਚ ਰੋਟੀ ਰਾਟੀ ਪਾ ਦੇ ਫਿਰ।
ਉਹ ਤਾਂ ਠੀਕ ਹੈ। 1 ਕਿਲੋਮੀਟਰ ਤੇ ਤੁਸੀਂ ਕਿੱਥੇ ਤੱਕ ਜਾ ਕੇ ਆਈ ਹੋ?
ਹਾਂ, ਉਹ
ਮੈਂ ਨਾ
ਨਹੀਂ, ਮੇਰੀ ਗੱਲ ਸੁਣੋ। ਅੱਛਾ ਚਲੋ ਜੀ, ਆਪ ਬੈਠੇ ਲੋਕ, ਤੁਸੀਂ ਰੋਟੀ ਖਾ ਲਈ?
ਸਾਰੇ
ਨਹੀਂ,
ਇੱਕ ਰੋਟੀ ਖਾ ਲਈ।
ਬਸ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਵਾਕਿੰਗ ਕਰਨੀ ਹੈ, ਘੁੰਮਣਾ ਹੈ ਕਿਤੇ ਫਿਰਨਾ, ਚੁੱਪ ਚੁੱਪ, ਉਹ ਖਾਣਾ ਖਾਣ ਤੋਂ ਬਾਅਦ ਵਿੱਚ ਘੁੰਮਣਾ ਹੁੰਦਾ।
ਹਾਂ,
ਹਾਂਜੀ,
ਜੇ ਤੁਸੀਂ ਪਹਿਲਾਂ ਘੁੰਮੇ, ਵੇਸਟ।
ਕੋਈ ਫਾਇਦਾ ਨਹੀਂ ਬਸ।
ਸਹੀ ਗੱਲ ਹੈ।
ਫਿਰ ਰੋਟੀ ਖਾ ਲਿਆ ਕਰੋ ਜਾਂ ਤੁਸੀਂ ਜਾਣਾ ਹੋਵੇ।
ਖਾ ਤਾਂ ਲਈ।
ਮੈਂ ਇੱਕੇ ਖਾਣੀ ਸੀ।
ਅੱਛਾ, ਮੁੜ ਕੇ ਹੁਣ ਖਾਣੀ ਨਹੀਂ ਰੋਟੀ ਜਾਣੀ ਨੇ
ਹਾਂ, ਇੱਕ ਰੋਟੀ ਖਾਣੀ ਕਰਤੀ ਮੈਂ।
ਬਸ ਫਤਿਹ ਗੱਲ।
ਤਾਂ ਬਈ
ਮੇਰਾ ਕੋਈ ਗਰੰਟੀ ਨਹੀਂ ਹੈਗੀ।
ਮੈਂ ਇੱਕ ਰੋਟੀ ਹੀ ਖਾਧੀ ਸ਼ਾਮ ਟਾਈਮ।
ਫਿਰ ਘੁੰਮਣ ਦਾ ਫਾਇਦਾ ਫਿਰ ਤਾਂ ਕੱਲ੍ਹ ਤੇ ਜਾਣਾ ਨਹੀਂ ਹੈਗਾ, ਜਾਂ ਤਾਂ ਰੋਟੀ ਖਾ ਕੇ ਜਾਣਾ ਫਿਰ।
ਮੈਂ
ਸ਼ਾਮ ਟਾਈਮ ਮੈਂ ਸੱਚੀ ਇੱਕ ਰੋਟੀ ਖਾਤੀ ਵੀਰ ਜੀ, ਉਹ ਵੀ ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ ਤਾਂ ਖਾਣੀ ਪੈਂਦੀ ਹੈ।
ਵਧੀਆ ਗੱਲ। ਮੈਂ ਕਿਆ ਕਹਿਣਾ ਤੈਨੂੰ,
ਹਾਂ,
ਇਹਨਾਂ ਨੇ ਤਾਂ ਤੇ ਆ ਕੇ ਦਿੱਤੀ।
ਮੈਂ ਕਿਆ ਕਹਿ ਰਿਹਾ, ਸੁਖਵੀਰ, ਕੱਲ੍ਹ ਤੇ ਬਾਅਦ ਤੈਂ ਨਹੀਂ ਜਾਣਾ ਪਿੰਡ 'ਚ।
ਠੀਕ ਆ।
ਜਾਂ ਤਾਂ ਪਹਿਲਾਂ ਰੋਟੀ ਖਾ ਲਾ ਆਪਣੀ, ਜੇ ਰੋਟੀ ਨਹੀਂ ਖਾਣੀ ਫਿਰ ਤਾਂ ਜਾਣਾ ਨਹੀਂ, ਗੱਲ ਖਤਮ ਆ।
ਫਿਰ ਮੇਰੇ ਨਾਲ ਜਾਊ ਕੌਣ?
ਜਿਹਨੂੰ ਮਰਜ਼ੀ ਲੈ ਕੇ ਜਾ, ਸਹੇਲੀ ਬਣਾ ਲਾ ਹੋਰ ਗੁਆਂਢਣਾਂ ਨੂੰ ਸਹੇਲੀ ਬਣਾ ਲਾ, ਉੱਧਰ ਬਥੇਰੀਆਂ ਹੈਗੀਆਂ ਤੇਰੇ ਗੁਆਂਢਣਾਂ ਹੋਰ।
ਮੈਂ ਲੈ ਲੂੰਗਾ। ਉਧਰ ਤਾਂ ਮੇਚ ਹੋ ਜਾਂਦਾ। ਨਹੀਂ, ਇਹਦੇ ਨਾਲ ਮੇਰੀ ਬਣਦੀ ਜ਼ਿਆਦਾ।
ਫਿਰ ਉਹਨੂੰ ਰੋਟੀ ਖਿਲਾ, ਫਿਰ ਉਹਨੂੰ ਰੋਟੀ ਖਿਲਾਈ ਫਿਰ।
ਓ ਵੀਰ ਜੀ, ਮੈਂ
ਆ ਫਾਇਦਾ ਕੀ ਕੰਮ ਕਿਆ ਕਰਾ ਰਹੀ ਸਾਨੂੰ?
ਹਾਂ, ਫਿਰ ਫਾਇਦਾ ਕਿਆ ਜਾਣ ਦਾ?
ਦੱਸਾਂ ਓ ਵੀਰ ਜੀ, ਜਿੰਨੀ ਮਰਜ਼ੀ ਖਿਲਾ ਸਾਡੀ ਵੀਡੀਓ।
ਘੁੰਮਣ ਦਾ ਮੈਨੂੰ ਮੀਨਿੰਗ ਦੱਸ ਵੀ ਕੀ ਫਾਇਦਾ ਜੇਕਰ ਹੁਣ ਮੈਂ ਆਇਆ ਤਾਂ ਸਵੇਰ ਦਾ ਭੁੱਖਾ ਭਾਣਾ ਬਾਹਰ ਤੇ ਆ ਕੇ ਮੈਨੂੰ ਪਾਣੀ ਪੁੱਛਣ ਵਾਲਾ ਨਹੀਂ ਤਾਂ ਕੋਈ, ਤੂੰ ਘੁੰਮਣ ਗਈ ਵੀ ਤੀ, ਉਹਦਾ ਫਾਇਦਾ ਵੀ ਨਹੀਂ ਘੁੰਮਣ ਦਾ।
ਮੈਨੂੰ ਪਤਾ ਹੈ, ਮੈਨੂੰ ਪਤਾ। ਹਾਏ ਹਾਏ,
ਇਹ ਗੱਲ ਗਲਤ, ਇਹ
ਤੁਸੀਂ ਪਾਣੀ ਦਿੱਤਾ ਵੀਰ ਜੀ ਨੂੰ?
ਪਾਣੀ ਤਾਂ ਦੇ ਦਿੰਦਾ।
ਗੱਲ ਗਲਤ, ਇਹ ਗੱਲ ਗਲਤ, ਇਹ ਗੱਲ ਗਲਤ।
ਤੇਰਾ ਮਤਲਬ ਨਹੀਂ ਤਾਂ ਬਣਦਾ ਆਪਣੇ ਭਾਈ ਨੂੰ ਪਾਣੀ ਦੇ ਕੇ
ਉਹ ਗੱਲ ਨਹੀਂ, ਉਹ ਕਿਉਂ ਦਊਂਗਾ?
ਨਹੀਂ।
ਕਾਹਦੇ ਭਾਈ ਆ ਤੁਹਾਡਾ।
ਡਿਊਟੀ ਤੇਰੀ ਹੈ, ਤੇਰੀ ਡਿਊਟੀ ਹੈ,
ਜੇ ਮੈਂ ਹੋਊਂਗੀ ਉਰੇ ਤਾਂ ਹੀ ਆ।
ਫਿਰ ਤੂੰ ਬਗੈਰ ਮਤਲਬ ਤੇ ਗਈ ਕਿਉਂ?
ਕੋਈ ਨਾ, ਨਹੀਂ ਜਾਊਂਗੀ ਅੱਗੇ ਤੋਂ।
ਹਾਂ, ਬਣ ਗਈ ਨਾ ਗੱਲ। ਜੇ ਜਾਣਾ ਤਾਂ ਰੋਟੀ ਖਾ ਕੇ ਜਾਣਾ, ਨਹੀਂ ਜਾਣਾ ਨਹੀਂ, ਬੈਠੀ ਰਹਿ ਘਰੇ।
ਨਹੀਂ, ਕੱਲ ਤਾਂ ਉਹ ਰੋਟੀ ਖਾ ਕੇ ਗਏ ਤੇ ਪਹਿਲਾਂ ਰੋਟੀ ਖਾ
ਹਟ ਜਾ ਪੁੱਤ, ਅੱਜ ਇਹਦਾ ਗਾਹ ਪੈ ਜਾਂਦਾ ਜੀ, ਸਾਡਾ ਤਾਂ ਗਾਹ ਪੈ ਜਾਂਦਾ। ਚਲੋ ਤੁਸੀਂ ਦੱਸਿਓ ਸਬਸਕ੍ਰਾਈਬਰੋ, ਵਿੱਚੇ ਸਾਡੀਆਂ ਭੈਣਾਂ, ਵਿੱਚੇ ਸਾਡੇ ਵੀਰ, ਵੀ ਰੋਟੀ ਖਾ ਕੇ ਘੁੰਮਣਾ ਚਾਹੀਦਾ ਬਗੈਰ ਰੋਟੀ ਦੇ ਪਹਿਲਾਂ ਹੀ ਘੁੰਮਣਾ ਚਾਹੀਦਾ? ਬਾਏ ਬਾਏ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਨਾਂ ਨੇ ਨਹੀਂ ਬੁਲਾਉਣਾ।
ਬਾਏ।